ਅਕਸਰ ਹੀ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਰੋਜ਼ੀ-ਰੋਟੀ ਕਮਾਉਣ ਦੇ ਲਈ ਜਾਂਦੇ ਨੇ ਪਰ ਕਈ ਵਾਰ ਉੱਥੇ ਜਾ ਕੇ ਉਹਨਾਂ ਦੇ ਨਾਲ ਅਜੀਹਾ ਹਾਦਸਾ ਵਾਪਰ ਜਾਂਦਾ ਜਿਸ ਤੋਂ ਬਾਅਦ ਮਾਪਿਆਂ ਦੀ ਚਿੰਤਾ ਕਾਫੀ ਵੱਧ ਜਾਂਦੀ ਆ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਕੁਵੈਤ ਦੇ ਵਿੱਚ ਭਿਆਨਕ ਸੜਕ ਹਾਦਸਾ ਹੋਇਆ ਜਿਸ ਦੇ ਵਿੱਚ 7 ਨੌਜਵਾਨਾਂ ਦੀ ਮੌਤ ਹੋ ਗਈ ਜਿਨ੍ਹਾਂ ਦੇ ਵਿੱਚ ਪਾਕਿਸਤਾਨ ਦੇ ਵੀ ਨੌਜਵਾਨ ਸੀ ਇੱਕ ਗੁਰਦਾ ਆਪਣੇ ਪੰਜਾਬ ਦਾ ਵੀ ਨੌਜਵਾਨ ਸੀ ਪੰਜਾਬ ਦੇ ਗੁਰਦਾਸਪੁਰ ਦਾ ਨੌਜਵਾਨ ਸੀ ਗੁਰਦਾਸਪੁਰ ਦੇ ਨੌਜਵਾਨ ਦੀ ਵੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਪੂਰਾ ਪਰਿਵਾਰ ਸੋਗ ਦੇ ਵਿੱਚ ਹੈ ਪੂਰਾ ਪਿੰਡ ਸੋਗ ਦੇ ਵਿੱਚ ਹੈ ਪੂਰਾ ਇਲਾਕਾ ਸੋਗ ਦੇ ਵਿੱਚ ਹੈ ਤੇ ਪੀ ਕੁਝ ਕਹਿ ਰਹੇ ਨੇ ਪਰਿਵਾਰਕ ਵਾਲਿਆਂ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਆ ਮ੍ਰਿਤਕ ਨੌਜਵਾਨ ਦੇ ਭਰਾ ਤੇ ਪਿਤਾ ਦੇ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਆਖਰ ਕਦੋਂ ਨੌਜਵਾਨ ਗਿਆ ਸੀ ਕਿਵੇਂ ਸੜਕ ਹਾਦਸਾ ਹੋਇਆ ਪੂਰੀ ਗੱਲ ਬਾਤ ਸੁਣਾਉਂਦੇ ਆ ਵੀਰ ਸਿੰਘ ਤੇ ਜਿਹੜੇ ਮੁੰਡੇ ਦੀ ਟੱਲੇ ਦਾ ਰਹਿਣ ਵਾਲਾ ਮੇਰਾ ਬ੍ਰਦਰ ਸੀਗਾ ਵੱਡਾ ਉਹ 사우ਦੀ ਇਥੇ ਕਵੈਤ ਕੰਮ ਕਰਦੇ ਸੀਗੇ ਤੇ 9 ਤਰੀਕ ਨੂੰ ਆਪਣੇ ਕੰਮ ਲਈ ਜਾ ਰਹੇ ਸੀ ਤੇ 7 ਜਣੇ ਸੀਗੇ ਦੋ ਉਹਨਾਂ ਨਾਲ ਪਾਕਿਸਤਾਨ ਦੇ ਕਿ ਦਸੇ ਜਾ ਰਹੇ ਨੇ ਤੇ 5 ਬੰਦੇ ਇਧਰ ਦੇ ਦਸੇ ਜਾ ਰਹੇ ਨੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਤੇ ਉਹਨਾਂ ਵਿੱਚ ਮੇਰੇ ਸੁਣਚ ਤੇ ਜਿਹੜੇ ਮੁੰਡੇ ਉਧਰ ਨੇ ਉਹਨਾਂ ਨੇ ਇਹੀ ਦੱਸਿਆ ਕਿ 7 ਦੀ 7 ਦੀ ਡੈਥ ਹੋ ਗਈ ਆ ਤੇ ਬਾਕੀ ਇਹ ਆ ਵੀ ਪੰਜਾਂ ਦੀ ਸਨਗਤ ਹੋਈ ਆ ਤੇ ਦੋ ਬੰਦੇ ਦੀ ਹਲੇ ਕੋਈ ਸਨਗਤ ਸੁਣ ਨਹੀਂ ਹੋ ਰਹੀ ਆਪਦੇ ਤੇ ਭਾਜੀ ਜਿੱਦਾਂ ਜਿੱਦਾਂ ਮੈਂ ਉਧਰ ਦੇ ਮੁੰਡੇ ਨੇ ਜਿਹੜੇ ਮਗਰ ਧੋੜ ਭੱਜ ਕਰ ਰਹੇ ਆ ਮੈਂ ਉਹਨਾਂ ਨਾਲ WhatsApp ਤੇ ਕਾਲ ਕਰਦਾ ਜਾਂ ਫੋਨ ਤੇ ਗੱਲ ਕਰਦਾ ਤੇ ਉਹ ਇਹੀ ਦੱਸਦੇ ਨੇ ਪਤਾ ਲੱਗਣ ਜਾਂਦਾ ਕਿ ਇੱਕ ਜਲੰਧਰ ਦਾ ਇੱਕ ਅੰਮ੍ਰਿਤਸਰ ਦਾ ਤੇ ਇੱਕ ਮੇਰਾ ਬਰਦਰ ਦਾ ਸੀਗਾ 1.5 ਸਾਲ ਪਹਿਲਾਂ ਗਿਆ ਸੀ ਪਰਿਵਾਰ ਚ ਬਸ ਮੇਰੀ ਭਾਬੀ ਜੀ ਨੇ ਤੇ ਮੇਰਾ ਬਰਦਰ ਦਾ ਬੱਚਾ ਆ ਤੇ ਮੇਰੇ ਫਾਦਰ ਸਾਹਿਬ ਨੇ ਮੇਰੀ ਵਾਈਫ ਅਤੇ ਇੱਕ ਮੇਰਾ ਬੱਚਾ ਹੈ ਮੰਗ ਭਾਜੀ ਇਹੋ ਹੀ ਆ ਵੀ ਨੀਸਾਨ ਮਨਸਾਨ ਭਾਜੀ ਰੋਟੀ ਤਾਂ ਮਿਹਨਤ ਕਰਕੇ ਵੀ ਕਾ ਲੇਗਾ ਪਰ ਜਿਹੜੀਆਂ ਉੱਤੇ ਵੀ ਦੇਸ਼ਾਂ ਵਿੱਚ ਡੈੱਡ ਬੋਡੀਆਂ ਰੋਲਦੀਆਂ ਨਾ ਇਹ ਸਰਕਾਰ ਨੂੰ ਕੋਈ ਹੱਲ ਕਰਨਾ ਚਾਹੀਦਾ ਠੀਕ ਹੈ ਜੀ ਸਰਕਾਰ ਕੋ ਇਹੋ ਮੰਗ ਹੋਣੀ ਚਾਹੀਦੀ ਹੈ ਵੀ ਜੇ ਕਿਸੇ ਦਾਤੀ ਪੁੱਤ ਇਦਾਂ ਹੋ ਜੇ ਬਾਹਰ ਤੇ ਉਹਦੀ ਡੈੱਡ ਬੋਡੀ ਸਰਕਾਰ ਦੀ ਜ਼ਿੰਮੇਵਾਰੀ ਹੈ ਮੰਗਾਨੀ ਚਾਹੀਦੀ ਹੈ ਅਪੀਲ ਇਹੀ ਹੈ ਜੀ ਵੀ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਕਿ ਜੇ ਕਿਸੇ ਕਿਸੇ ਨਾ ਵੀ ਇਦਾਂ ਕਿਸੇ ਨਾ ਵੀ ਹੋ ਸਕਦਾ ਇਦਾਂ ਇਹ ਨਹੀਂ ਕਿ ਸਾਡੇ ਨਾਲ ਹੀ ਹੋਇਆ ਕਿਸੇ ਨਾ ਵੀ ਹੋ ਸਕਦਾ ਵੀ ਸਰਕਾਰ ਦੀ ਜ਼ਿੰਮੇਵਾਰੀ ਬੰਦੀ ਹੈ ਹੁਣ ਉੱਥੇ ਜਿਹੜੇ ਮੁੰਡੇ ਮਿਹਨਤ ਕਰਦੇ ਆ ਕੀ ਪਤਾ ਉਹਨਾਂ ਦੀ ਸੈਲਰੀ ਆਈ ਹੈ ਨਹੀਂ ਆਈ ਮੈਂ ਫਿਰ ਵੀ ਉਹਨਾਂ ਦਾ ਬੜਾ ਧੰਨਵਾਦ ਕਰਦਾ ਉਹਨਾਂ ਨੇ ਜਿੰਨਾ ਹੈਗਾ ਕੋਸ਼ਿਸ਼ ਕਰਕੇ ਤੇ ਮੇਰੇ ਭਰਾ ਦੀ ਡੈਡ ਬੋਡੀ ਪਹਚਾਨ ਚ ਮੇਰੀ ਮਦਦ ਕਰ ਰਹੇ ਨੇ ਤੇ ਇਹਦੇ ਵਿੱਚ ਜੇ ਇਹ ਹੀ ਸਰਕਾਰ ਦਾ ਆਪਣਾ ਸਰਕਾਰ ਰੋਲ ਨਿਭਾਏ ਤੇ ਜਿਹੜੇ ਮੁੰਡੇ ਆ ਉਹਨਾਂ ਨੂੰ ਵੀ ਥੋੜੀ ਆਸਾਨੀ ਹੋ ਜਾਏ ਡੈਡ ਬੋਡੀ ਭੇਜਣ ਚ ਜਿਹੜੇ ਮਹੀਨਾ ਮਹੀਨਾ ਦੋ ਦੋ ਮਹੀਨੇ ਬੰਦਿਆਂ ਦੀਆਂ ਡੈਡ ਬੋਡੀਆਂ ਨਹੀਂ ਆਉਂਦੀਆਂ ਮਗਰੋਂ ਪਰਿਵਾਰ ਵਿੱਚ ਕਈ ਇਦਾਂ ਹੀ ਦੁੱਖ ਨਾਲ ਹੀ ਦੇ ਪਛਾਦੇ ਬਜ਼ੁਰਗ ਖਤਮ ਹੋ ਜਾਂਦੇ ਆ ਮਾਂ ਪਿਓ ਖਤਮ ਹੋ ਜਾਂਦਾ ਇਹ ਚੀਜ਼ ਨੂੰ ਥੋੜਾ ਜਿਹਾ ਹੋਣਾ ਚਾਹੀਦਾ ਕਾਰਕ ਉਹ ਸਾਡੀ ਇਹ ਮੰਗ ਹੈ ਕਿ ਜਿਹੜੇ ਬੱਚੇ ਆਪਣੇ ਜਾਂਦੇ ਨੇ ਇਥੋਂ ਵਿਦੇਸ਼ ਰੋਟੀ ਕਮਾਉਣ ਵਾਸਤੇ ਰੋਜੀ ਰੋਟੀ ਕਮਾਉਣ ਵਾਸਤੇ ਉਹਨਾਂ ਨੂੰ ਉੱਥੇ ਚੰਗੇ ਸਹੂਲਤ ਹੋਲੇ ਜਾਂ ਉਹਨਾਂ ਦੀ ਕੋਈ ਅਜੀ ਦੁਰਘਟਨਾ ਹੋ ਜੇ ਉਹਨਾਂ ਨੂੰ ਮਤਲਬ ਸਹੀ ਤਰੀਕੇ ਨਾਲ ਇੰਡੀਆ ਉਹਨਾਂ ਦੀ ਡੈਡ ਬਾਡੀ ਜਿਹੜੀ ਉਹ ਪਛਾਣ ਦੀ ਕੋਸ਼ਿਸ਼ ਕਰੇ ਕਿ ਉਹ ਇਹਨਾਂ ਖੱਜਲਖਵਰੀ ਹੋਣ ਦੇ ਬਾਅਦ ਵੀ ਤੇ ਮਤਲਬ ਡੜੀ ਡੈਡ ਬਾਡੀ ਉਹ ਭੇਜ ਦੇਣੀ ਹੈਗੀ ਤੇ ਉੱਥੇ ਪਿੱਛੇ ਬੰਦੇ ਜਿਹੜੇ ਆਪਣੇ ਸੱਜਣ ਬੇਲੀ ਨਾਲ ਮੰਦਾ ਹੋਏ ਤਾਂ ਫਿਰ ਖੱਜਲ ਖਰਾਬ ਹੀ ਹੋਣਾ ਪੈਣਾ ਤਾਂ ਤੁਸੀਂ ਸੁਣਿਆ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਕੁਵੈਤ ਦੇ ਵਿੱਚ ਜਦੋਂ ਆਪਣੇ ਘਰ ਤੋਂ ਕੰਮ ਦੇ ਲਈ ਨਿਕਲੇ ਸੀ ਤਾਂ ਉਸ ਵੇਲੇ ਸੜਕੀ ਹਾਦਸਾ ਵਾਪਰ ਗਿਆ ਸੜਕੀ ਹਾਦਸੇ ਦੇ ਵਿੱਚ ਜਿੱਥੇ ਪਾਕਿਸਤਾਨ ਦੇ ਦੋ ਨੌਜਵਾਨ ਜਵਾਨਾਂ ਦੀ ਮੌਤ ਹੋ ਗਈ ਹੈ ਤੇ ਉੱਥੇ ਹੀ ਪੰਜਾਬ ਦੇ ਗੁਰਦਾਸਪੁਰ ਅੰਮ੍ਰਿਤਸਰ ਜਲੰਧਰ ਦੇ ਨੌਜਵਾਨਾਂ ਦੀ ਮੌਤ ਹੋ ਗਈ ਆ ਤਾਂ ਹੁਣ ਸਰਕਾਰ ਦੇ ਅੱਗੇ ਅੱਗੇ ਗੁਹਾਰ ਲਗਾਈ ਹੈ ਕਿ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਉਹਨਾਂ ਦੀ ਮ੍ਰਿਤਕ ਦੇ ਹਾਂ ਪੰਜਾਬ ਲਿਆਉਣ ਦੀ ਅਗਾ ਦਿੱਤੀ ਜਾਵੇ ਪੰਜਾਬ ਲਿਆਂਦੀਆਂ ਜਾਣ ਤਾਂ ਜੋ ਉਹ ਅੰਤਿਮ ਦਰਸ਼ਨ ਕਰ ਸਕਣ